land pooling ਨੀਤੀ ਖਿਲਾਫ ਸੰਘਰਸ਼ ਦੀ ਅਗਵਾਈ ਕਰ ਰਹੇ ਅਤੇ ਵਿਰੋਧ ਲਈ ਬਣਾਈ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਆਗੂ ਖਿਲਾਫ ਜਗਰਾਉਂ ਵਿੱਚ FIR ਦਰਜ ਹੋ ਗਈ ਹੈ। 7 ਜੁਲਾਈ ਨੂੰ ਜਗਰਾਉਂ ਵਿੱਚ ਹਾਈਵੇ ਉੱਤੇ ਲੱਗੇ ਸੂਬਾ ਪੱਧਰੀ ਵਿਸ਼ਾਲ ਧਰਨੇ ਦਾ ਪ੍ਰਬੰਧਕ ਇਹੋ ਆਗੂ ਸੀ। ਇਹ FIR ਦਰਜ ਹੋਣ ਨਾਲ ਮੁੱਦਾ ਹੋਰ ਭਖ ਗਿਆ ਹੈ। shiromani akali dal ਤੇ ਭਾਰਤੀ ਜਨਤਾ ਪਾਰਟੀ ਨੇ ਪੁਲਿਸ ਵੱਲੋਂ ਇਹ ਮਾਮਲਾ ਦਰਜ ਕਰਨ ਦਾ ਗੰਭੀਰ ਨੋਟਿਸ ਲਿਆ ਹੈ। ਪੁਲਿਸ ਨੇ didar ਸਿੰਘ dhillon ਨਾਂ ਦੇ ਨੌਜਵਾਨ ਆਗੂ ਖਿਲਾਫ ਗੁੰਡਾਗਰਦੀ ਅਤੇ ਕੁੱਟਮਾਰ ਕਰਨ ਦੇ ਦੋਸ਼ ਵਿੱਚ ਪਰਚਾ ਦਰਜ ਕੀਤਾ ਹੈ। ਇਹ ਆਗੂ ਜਗਰਾਉਂ ਨਾਲ ਲੱਗਦੇ ਪਿੰਡ malak ਦਾ ਵਸਨੀਕ ਹੈ ਅਤੇ ਇਸ ਪਿੰਡ ਦੀ ਕਈ ਏਕੜ ਜ਼ਮੀਨ land pooling policy ਦੀ ਮਾਰ ਹੇਠ ਆਈ ਹੈ। ਇਸ ਜ਼ਮੀਨ ਵਿੱਚ didar ਸਿੰਘ dhillon ਦੀ ਆਪਣੀ ਜ਼ਮੀਨ ਵੀ ਸ਼ਾਮਲ ਹੈ। ਪੁਲਿਸ ਨੇ ਜਿਸ ਮਾਮਲੇ ਵਿੱਚ FIR ਦਰਜ ਕੀਤੀ ਹੈ, ਉਹ 4 ਮਹੀਨੇ ਪੁਰਾਣਾ ਹੈ। ਬੀਤੇ ਕੱਲ੍ਹ ਰੌਲੇ ਵਾਲੇ ਪਲਾਟ ਉੱਤੇ ਅਦਾਲਤੀ ਸਟੇਅ ਵੀ ਮਿਲੀ, ਪਰ ਰਾਤੋਂ ਰਾਤ ਪਰਚਾ ਦਰਜ ਕਰ ਲਿਆ ਗਿਆ। ਇਸੇ ਲਈ ਹੁਣ ਇਹ ਸਿਆਸੀ ਮੁੱਦਾ ਬਣਨ ਲੱਗਿਆ ਹੈ। ਪੁਲਿਸ ਅਧਿਕਾਰੀਆਂ ਦਾ ਦਾਅਵਾ ਹੈ ਕਿ FIR ਦਾ 7 ਜੁਲਾਈ ਵਾਲੇ ਧਰਨੇ ਨਾਲ ਕੋਈ ਸਬੰਧ ਨਹੀਂ, ਜਦਕਿ didar ਸਿੰਘ malak ਨੇ ਇਸ ਨੂੰ ਸਿਆਸੀ ਰੰਜਿਸ਼ ਤਹਿਤ ਕਾਰਵਾਈ ਦੱਸਿਆ ਹੈ। BJP ਵੀ land pooling ਨੀਤੀ ਖਿਲਾਫ ਅਤੇ didar ਸਿੰਘ malak ਖਿਲਾਫ ਦਰਜ ਮਾਮਲੇ ਕਰਕੇ ਉਸ ਦੀ ਪਿੱਠ ਉੱਤੇ ਆ ਗਈ ਹੈ। ਭਾਜਪਾ ਦੇ ਸਿਰਕੱਢ ਆਗੂ ਮਨਜੀਤ ਸਿੰਘ ਰਾਏ ਨੇ ਅੱਜ ਜਗਰਾਉਂ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਕੇ ਇਸ ਕਾਰਵਾਈ ਦੀ ਨਿਖੇਧੀ ਕਰਦਿਆਂ bhagwant mann ਸਰਕਾਰ ਨੂੰ ਨਿਸ਼ਾਨੇ ਉੱਤੇ ਲਿਆ। ਉਧਰ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਆਗੂ ਇਕਬਾਲ ਸਿੰਘ ਰਾਏ, ਬਲਦੇਵ ਸਿੰਘ ਅਤੇ ਹੋਰ ਅੱਜ punjab ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ partap bajwa ਨੂੰ ਮਿਲੇ। land pooling ਨੀਤੀ ਖਿਲਾਫ ਸੰਘਰਸ਼ ਕਮੇਟੀ ਨੇ partap bajwa ਨੂੰ ਮੰਗ ਪੱਤਰ ਵੀ ਦਿੱਤਾ। ਇਸ ਸਮੇਂ ਕਾਂਗਰਸੀ ਆਗੂ ਨੇ ਇਸ ਨੀਤੀ ਖਿਲਾਫ ਡਟਵਾਂ ਸਾਥ ਦੇਣ ਦਾ ਭਰੋਸਾ ਦਿੱਤਾ। shiromani akali dal ਦੇ ਸੀਨੀਅਰ ਮੀਤ ਪ੍ਰਧਾਨ ਅਤੇ shiromani ਕਮੇਟੀ ਮੈਂਬਰ gurcharan Singh grewal ਨੇ ਸਰਕਲ ਜਥੇਦਾਰਾਂ ਦੀ ਹਾਜ਼ਰੀ ਵਿੱਚ didar ਸਿੰਘ malak ਖਿਲਾਫ ਪੁਲਿਸ ਕਾਰਵਾਈ ਨੂੰ ਬਦਲਾਖੋਰੀ ਦੀ ਕਾਰਵਾਈ ਕਰਾਰ ਦਿੱਤਾ। ਉਹਨਾਂ ਆਖਿਆ ਕਿ shiromani akali dal 15 ਜੁਲਾਈ ਨੂੰ ਇਸ ਨੀਤੀ ਖਿਲਾਫ ਵੱਡਾ ਧਰਨਾ ਦੇਣ ਜਾ ਰਿਹਾ ਹੈ ਅਤੇ ਉਸ ਵਿੱਚ ਵੀ ਇਹ ਮੁੱਦਾ ਜ਼ੋਰ-ਸ਼ੋਰ ਨਾਲ ਗੂੰਜੇਗਾ। ਸਭ ਤੋਂ ਪਹਿਲਾਂ ਦੇਖਦੇ ਹਾਂ ਕਿ ਜਗਰਾਉਂ ਵਾਲੇ ਇਸ ਧਰਨੇ ਵਿੱਚ didar ਸਿੰਘ malak ਨੇ ਕੀ ਐਲਾਨ ਕੀਤਾ ਸੀ। ਬਲਾਕ ਸੰਮਤੀ ਦੇ ਸਾਬਕਾ ਚੇਅਰਮੈਨ ਤੇ akali dal ਦੇ ਸਰਕਲ ਪ੍ਰਧਾਨ didar ਸਿੰਘ dhillon ਨੇ land pooling ਨੀਤੀ ਖਿਲਾਫ 20 ਜੁਲਾਈ ਨੂੰ ਜਗਰਾਉਂ ਦੇ malak ਚੌਂਕ ਵਿੱਚ ਮੁੱਖ ਮੰਤਰੀ bhagwant mann ਅਤੇ ਹਲਕਾ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਦੇ ਰੋਸ ਵਜੋਂ ਪੁਤਲੇ ਫੂਕਣ ਦੀ ਗੱਲ ਆਖੀ ਸੀ। ਇਹ ਐਲਾਨ punjab congress ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ, ਵਿਧਾਇਕ ਮਨਪ੍ਰੀਤ ਸਿੰਘ ਇਆਲੀ, ਕੈਪਟਨ ਸੰਦੀਪ ਸੰਧੂ, ਸਾਬਕਾ ਵਿਧਾਇਕ SR Kaler, Jagtar Singh Jagga Hissowal, comrade Tarsem Jodhan ਅਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਵੱਡੇ ਇਕੱਠ ਵਿੱਚ ਕੀਤਾ ਗਿਆ।
ਸਾਰੇ 20 ਤਰੀਕ ਨੂੰ 11 ਵਜੇ malak ਚੌਂਕ ਦੇ ਵਿੱਚ ਆਪਾਂ ਉੱਥੇ ਸਾਰਿਆਂ ਨੇ ਪਹੁੰਚਣਾ। ਇਹ ਸਾਰਿਆਂ ਨੂੰ ਬੇਨਤੀ ਆ
ਇਹ ਧਰਨਾ ਲਾਉਣ ਲਈ ਜ਼ਮੀਨ ਬਚਾਓ ਸੰਘਰਸ਼ ਕਮੇਟੀ ਬਣਾਉਣ ਅਤੇ ਲੋਕਾਂ ਨੂੰ ਸਰਕਾਰ ਖਿਲਾਫ ਲਾਮਬੰਦ ਕਰਨ ਵਿੱਚ didar Singh dhillon ਦੀ ਅਹਿਮ ਭੂਮਿਕਾ ਰਹੀ। ਜਗਰਾਉਂ ਨੇੜਲੇ ਪਿੰਡ malak, ਪੋਨਾ ਅਤੇ ਅਲੀਗੜ੍ਹ ਦੀ ਸੈਂਕੜੇ ਏਕੜ ਜ਼ਮੀਨ ਇਸ ਨੀਤੀ ਦੀ ਮਾਰ ਹੇਠ ਆਈ ਹੈ। ਸਭ ਤੋਂ ਵੱਧ ਪਿੰਡ malak ਦੀ ਜ਼ਮੀਨ ਇਸ ਨੀਤੀ ਕਰਕੇ ਕਿਸਾਨਾਂ ਕੋਲੋਂ ਖੁੱਸ ਰਹੀ ਹੈ। didar Singh malak ਮੁਤਾਬਕ ਧਰਨਾ ਲੱਗਣ ਤੋਂ 2 ਦਿਨ ਪਹਿਲਾਂ ਹੀ ਪੁਲਿਸ ਨੇ ਉਹਨਾਂ ਉੱਤੇ ਧਰਨਾ ਨਾ ਲਾਉਣ ਲਈ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ। ਕਦੇ ਧਰਨੇ ਵਾਲੀ ਥਾਂ ਬਦਲਣ ਲਈ ਆਖਿਆ ਗਿਆ। ਪੁਲਿਸ ਵੱਲੋਂ ਹਿਰਾਸਤ ਵਿੱਚ ਲਏ ਜਾਣ ਦੇ ਡਰੋਂ ਉਹ 2 ਦਿਨ ਪਹਿਲਾਂ ਹੀ ਮੋਬਾਈਲ ਬੰਦ ਕਰਕੇ ਇੱਧਰ-ਉੱਧਰ ਹੋ ਗਏ। ਇਸ ਮਗਰੋਂ 7 ਜੁਲਾਈ ਨੂੰ ਵੱਡਾ ਧਰਨਾ ਲੱਗਿਆ, ਜਿਸ ਵਿੱਚ ਸੱਤਾਧਾਰੀ ਧਿਰ aam aadmi party ਨੂੰ ਛੱਡ ਕੇ ਸਾਰੀਆਂ ਸਿਆਸੀ ਧਿਰਾਂ ਦੇ punjab ਪੱਧਰ ਦੇ ਆਗੂ ਸ਼ਾਮਲ ਹੋਏ। ਧਰਨੇ ਤੋਂ ਇੱਕ ਦਿਨ ਬਾਅਦ didar Singh dhillon ਅਤੇ property ਡੀਲਰਜ਼ ਐਸੋਸੀਏਸ਼ਨ ਦੇ ਪ੍ਰਧਾਨ ਰਤੇਸ਼ ਭੱਟ ਖਿਲਾਫ ਪੁਲਿਸ ਨੇ ਪਰਚਾ ਦਰਜ ਕਰ ਲਿਆ। ਹੁਣ didar Singh dhillon ਦਾ ਕਹਿਣਾ ਹੈ ਕਿ ਇਸ ਪਰਚੇ ਦੀ ਘਟਨਾ ਨਾਲ ਉਹਨਾਂ ਦਾ ਉੱਕਾ ਹੀ ਕੋਈ ਸੰਬੰਧ ਨਹੀਂ, ਨਾ ਹੀ ਉਹ ਮੌਕੇ ਉੱਤੇ ਮੌਜੂਦ ਸਨ।
ਸਾਡੇ ਘਰੇ ਵੀ ਪੁਲਿਸ ਜਾਂਦੀ ਰਹੀ ਜੀ, ਸਾਨੂੰ ਫੜਨ ਦੀਆਂ ਕੋਸ਼ਿਸ਼ਾਂ ਇਹਨਾਂ ਨੇ ਬਹੁਤ ਕੀਤੀਆਂ, ਧਰਨਾ ਕੈਂਸਲ ਕਰਨ ਦੀਆਂ ਕੋਸ਼ਿਸ਼ਾਂ ਬਹੁਤ ਕੀਤੀਆਂ, ਸਾਰਾ ਸਰਕਾਰ ਦਾ ਦਬਾਅ ਪਾਇਆ ਹੋਇਆ ਸੀ ਜੀ। ਧਰਨੇ ਤੋਂ 5 ਤਰੀਕ ਤੋਂ ਮੇਰੇ ਮਗਰ ਲੱਗੇ ਹੋਏ ਆ ਵੀ ਇਹ ਧਰਨਾ ਕੈਂਸਲ ਕਰੋ, ਕੈਂਸਲ ਕਰੋ। ਜਦੋਂ ਅਸੀਂ ਨਾ ਮੰਨੇ ਫਿਰ ਕਹਿੰਦੇ ਜੀ ਜਗ੍ਹਾ ਚੇਂਜ ਕਰ ਲਓ। ਪਹਿਲਾਂ ਤਾਂ ਅਸੀਂ ਪਰਮਿਸ਼ਨ ਮੰਗੀ ਸੀ ਸੌਣ ਦੀ, ਉਹ ਨਹੀਂ ਦਿੱਤੀ। ਫਿਰ ਮੈਨੂੰ ਕਹਿੰਦੇ ਆ ਜਾਓ ਪਰਮਿਸ਼ਨ ਲੈ ਜਾਓ, ਤੁਸੀਂ ਕਰ ਦਿਓ। ਜਦੋਂ ਅਸੀਂ ਕਿਹਾ ਆਉਣ ਲੱਗੇ ਤਾਂ ਸਾਨੂੰ ਪਤਾ ਲੱਗਿਆ ਵੀ ਸਾਡੇ ਉੱਤੇ ਇਹ ਇਹਨਾਂ ਨੇ ਫੜ ਕੇ ਬਹਾ ਲੈਣਾ, ਦਬਾਅ ਪਾ ਰਹੇ ਸੀ ਵੀ ਤੁਸੀਂ ਧਰਨਾ ਕੈਂਸਲ ਕਰੋ, ਵੀ ਇਸ ਜਿਹੜੀ land pooling ਦੀ ਨੀਤੀ ਹੈ ਇਹਦੇ ਖਿਲਾਫ ਨਾ ਚੱਲੋ, ਤੁਸੀਂ ਸਾਡੇ ਨਾਲ ਬੈਠੋ ਕਰੋ, ਐਂ ਕਰੋ ਜੀ। ਪਰ ਅਸੀਂ ਇਹਨਾਂ ਦੀ ਗੱਲ ਨਹੀਂ ਮੰਨੀ। ਅਸੀਂ ਕਿਹਾ ਕਿਸਾਨਾਂ ਦੇ ਹੱਕਾਂ ਦੀ ਲੜਾਈ ਮੈਂ ਹਮੇਸ਼ਾ ਲੜਦਾ, ਅੱਗੇ ਵੀ ਲੜਦਾ, ਪਹਿਲਾਂ ਵੀ ਲੜਦਾ, ਅੱਗੇ ਤੋਂ ਵੀ ਲੜਦਾ ਰਹੂੰਗਾ ਹਮੇਸ਼ਾ। ਇਸ ਰੰਜਿਸ਼ ਦੇ ਅਧੀਨ ਹੀ ਸਾਡੇ 'ਤੇ ਜਿਹੜਾ ਪਰਚਾ ਦਰਜ ਕੀਤਾ ਗਿਆ, ਜਦ ਕਿ ਮੇਰੇ ਨਾਲ ਉਸ ਗੱਲ ਦੀ ਕੋਈ ਲੈਣ ਦੇਣ ਵੀ ਹੈ ਨਹੀਂ ਸੀ, ਕੋਈ ਗੱਲਬਾਤ ਨਹੀਂ ਸੀਗਾ। ਇਹ ਸਾਰਾ ਧਰਨੇ ਕਰਕੇ ਜਾਂ ਜਿਹੜਾ 20 ਤਰੀਕ ਦਾ ਪ੍ਰੋਗਰਾਮ ਆ ਵੀ ਜਿਹੜੇ ਪੁਤਲੇ ਫੂਕਣੇ ਆ, ਉਸ ਕਰਕੇ ਮੇਰੇ 'ਤੇ ਇਹ ਪਰਚਾ ਦਰਜ।
20 ਤਰੀਕ ਦਾ ਕੀ ਪ੍ਰੋਗਰਾਮ ਹੈ ਜੀ?
20 ਤਰੀਕ ਨੂੰ ਜਿਹੜੇ ਜੀ ਸੀ ਮੁੱਖ ਮੰਤਰੀ ਦੇ bhagwant mann ਅਤੇ ਬੀਬੀ ਸਰਬਜੀਤ ਕੌਰ ਦੇ ਜਿਹੜੇ ਪੁਤਲੇ ਫੂਕਣੇ ਆ ਸਾਰੇ, ਉਹਦੇ ਕਰਕੇ ਇਹ ਕਰ ਰਹੇ।
ਭਾਵੇਂ didar Singh malak ਮੁਨਕਰ ਹੋ ਰਹੇ ਨੇ, ਪਰ ਪੁਲਿਸ ਅਧਿਕਾਰੀ ਇਸ ਤੋਂ ਉਲਟ ਬਿਆਨ ਦੇ ਰਹੇ ਨੇ। ਪੁਲਿਸ ਦਾ ਕਹਿਣਾ ਹੈ ਕਿ ਪਰਚੇ ਦਾ ਧਰਨੇ ਨਾਲ ਕੋਈ ਸੰਬੰਧ ਨਹੀਂ, ਪਰ ਲੱਗਦਾ ਹੈ ਹੁਣ ਇਹ ਪਰਚਾ ਸਿਆਸੀ ਮੁੱਦਾ ਬਣੇਗਾ। shiromani akali dal ਅਤੇ ਭਾਰਤੀ ਜਨਤਾ ਪਾਰਟੀ ਨੇ ਇਸ ਮੁੱਦੇ ਉੱਤੇ ਅੱਜ ਪੱਤਰਕਾਰ ਮਿਲਣੀਆਂ ਮੌਕੇ ਅਹਿਮ ਐਲਾਨ ਕਰ ਦਿੱਤੇ। ਭਾਜਪਾ ਦੇ ਆਗੂ ਮਨਜੀਤ ਸਿੰਘ ਰਾਏ, ਮੇਜਰ ਸਿੰਘ ਦੇਤਵਾਲ, ਕਰਨਲ ਇੰਦਰਪਾਲ ਸਿੰਘ dhillon, ਡਾਕਟਰ ਰਜਿੰਦਰ sharma ਅਤੇ ਹੋਰਨਾਂ ਨੇ land pooling ਨੀਤੀ ਦਾ ਵਿਰੋਧ ਕਰਦਿਆਂ ਪਰਚੇ ਨੂੰ ਸਰਕਾਰ ਦੇ ਇਸ਼ਾਰੇ ਉੱਤੇ ਬਦਲਾਖੋਰੀ ਤਹਿਤ ਕੀਤੀ ਗਈ ਕਾਰਵਾਈ ਦੱਸਿਆ।
ਔਰ ਇੱਕ ਮੈਨੂੰ ਪਤਾ ਲੱਗਾ ਹੈ ਕਿ didar Singh ਜਿਹੜਾ ਇੱਥੇ ਸਾਬਕਾ ਚੇਅਰਮੈਨ ਸੀਗਾ, ਔਰ ਉਹਦਾ ਕੋਈ ਪੁਰਾਣਾ ਪਰਚਾ ਕੱਢ ਕੇ, ਕਿਉਂਕਿ ਉਹਨੇ ਉਸ ਦਿਨ ਧਰਨੇ ਨੂੰ ਕਹਿੰਦੇ ਲੀਡ ਕੀਤਾ, ਉਹਦਾ ਪੁਰਾਣਾ ਪਰਚਾ ਕੱਢ ਕੇ ਉਸ ਵਿਚਾਰੇ ਤੇ ਪਰਚਾ ਦਰਜ ਕਰ ਦਿੱਤਾ ਹੈ।
ਮੈਂ ਕਹਿੰਦਾ ਵੀ ਕਿਆ ਹੁਣ ਉਹਨਾਂ ਨੂੰ ਚੇਤਾ ਆਇਆ? 5-6 ਮਹੀਨੇ ਦੀ ਪਹਿਲਾਂ ਕੋਈ ਗੱਲ ਘਟਨਾ ਹੋਈ ਹੋਵੇਗੀ ਤਾਂ ਉਹ ਸਰਕਾਰ ਦਬਾਉਣ ਵਾਲੀ ਨੀਤੀ ਵੀ ਛੱਡ ਦੇਵੇ, ਕਿਉਂਕਿ ਇਹ ਗੱਲ ਨਹੀਂ ਬਣਨੀ ਕਿ ਤੁਸੀਂ ਜਿਹੜਾ ਮਰਜ਼ੀ ਜਿਹਨੂੰ ਚੁੱਕੋ, ਜਿਹੜਾ ਤੁਹਾਡੇ ਅੱਗੇ ਬੋਲਦਾ ਹੈ, ਉਹਨੂੰ ਚੱਕ ਕੇ ਥਾਣੇ 'ਚ ਡੱਕ ਦਿਓ ਜਾਂ ਉਹਦੇ ਤੇ ਪਰਚਾ ਪਾ ਦਿਓ। ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਲੋਕਤੰਤਰ ਦੇ ਸਿਸਟਮ ਵਿੱਚ ਹਰੇਕ ਬੰਦੇ ਨੂੰ ਆਪਦਾ ਧਰਨਾ ਮੁਜ਼ਾਹਰਾ ਰੱਖਣ ਦਾ ਹੱਕ ਹੈ। ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਵਿਖਾਉਣ ਨੂੰ ਹੋਰ। ਇਹ ਪਹਿਲਾਂ ਕੀ ਗੱਲ ਕਰਦੇ ਹੁੰਦੇ ਸੀ? ਅਸੀਂ ਸਾਰਿਆਂ ਤੋਂ ਪਹਿਲਾਂ ਸਹਿਮਤੀ ਲਵਾਂਗੇ, ਕੋਈ ਵੀ policy ਬਣਾਉਣੀ ਹੈ ਤੇ ਅਸੀਂ ਸਹਿਮਤੀ ਲਵਾਂਗੇ। ਕਿੱਥੇ ਉਹ ਸਹਿਮਤੀ ਹੈ ਪੰਜਾਬੀਆਂ ਦੀ? ਕਿੱਥੇ ਪੰਜਾਬ ਦੇ ਕਿਸਾਨਾਂ ਦੀ ਉਹ ਸਹਿਮਤੀ ਹੈ? ਵਿਖਾ ਦੇਣ ਕਿੱਥੇ ਇਹਨਾਂ ਟੈਲੀਫੋਨ ਕੀਤਾ ਹੈ, ਕਿੱਥੇ ਇਹਨਾਂ ਨੇ ਗੱਲ ਕੀਤੀ ਹੈ, ਇਹ ਇੱਕ ਵੀ ਕਿਤੇ ਵਿਖਾ ਦੇਣ। ਕਿਸਾਨ ਤਾਂ ਵਿਚਾਰੇ ਧਰਨੇ ਤੇ ਆ ਗਏ, ਰੋਸ ਮੁਜ਼ਾਹਰੇ ਕਰਨ ਤੇ ਆ ਗਏ ਆ, ਔਰ ਇਹ ਕਹਿੰਦੇ ਆ ਜੀ ਅਸੀਂ ਜਿਹੜਾ ਉਹਨਾਂ ਦੀ ਸਹਿਮਤੀ ਨਾਲ। ਕਿੱਥੇ ਰਜਾਮੰਦੀ? ਕਿਸੇ ਕਿਸਾਨ ਆਪਦਾ ਘਰ ਜਾਣ ਦੀ ਰਜਾਮੰਦੀ ਦੇ ਦੇਗਾ ਵੀ ਮੈਨੂੰ ਘਰੋਂ ਬਾਹਰ ਕਰ ਦਿਓ? ਜਦੋਂ ਐਲਓ ਜਾਰੀ ਹੋ ਗਿਆ ਤਾਂ ਉਸ ਵੇਲੇ ਤਾਂ ਉਹ ਵਿਚਾਰਾ ਨਾ ਤਾਂ ਗਹਿਣੇ ਰੱਖ ਸਕਦਾ ਹੈ। ਮੈਨੂੰ ਪਤਾ ਹੈ ਵੀ ਕਿਸਾਨ ਜਿਉਂਦਾ ਕਿਵੇਂ ਹੈ, ਔਰ ਉਹ ਨਾ ਤਾਂ ਉਹ ਵਿਚਾਰਾ ਗਹਿਣੇ ਰੱਖ ਸਕਦਾ ਹੈ, ਨਾ ਉਹਨੂੰ ਵੇਚ ਸਕਦਾ ਹੈ, ਈਵਨ ਕਿ ਉੱਥੇ ਜਾ ਕੇ ਵੜ ਵੀ ਨਹੀਂ ਸਕਦਾ।
ਇਸੇ ਤਰ੍ਹਾਂ shiromani akali dal ਦੇ ਸੀਨੀਅਰ ਮੀਤ ਪ੍ਰਧਾਨ ਅਤੇ shiromani ਕਮੇਟੀ ਮੈਂਬਰ gurcharan ਸਿੰਘ grewal ਨੇ didar ਸਿੰਘ malak ਤੋਂ ਇਲਾਵਾ ਸਰਕਲ ਪ੍ਰਧਾਨਾਂ ਸ਼ਿਵਰਾਜ ਸਿੰਘ, ਸਰਪ੍ਰੀਤ ਸਿੰਘ ਕੌਂਕੇ, ਪਰਮਿੰਦਰ ਸਿੰਘ ਚੀਮਾ ਅਤੇ ਹੋਰਨਾਂ ਦੀ ਹਾਜ਼ਰੀ ਵਿੱਚ ਆਖਿਆ ਕਿ ਉਹ ਅਜਿਹੀ ਬਦਲਾਖੋਰੀ ਦੀ ਭਾਵਨਾ ਨਾਲ ਕੀਤੀ ਕਿਸੇ ਵੀ ਕਾਰਵਾਈ ਨੂੰ ਸਹਿਣ ਨਹੀਂ ਕਰਨਗੇ। ਉਹਨਾਂ ਆਖਿਆ ਕਿ didar ਸਿੰਘ malak ਧਰਨੇ ਦਾ ਮੁੱਖ ਪ੍ਰਬੰਧਕ ਸੀ, ਜਿਸ ਕਰਕੇ ਸਰਕਾਰ ਨੇ ਖੁੰਦਕ ਵਿੱਚ ਪੁਲਿਸ ਤੋਂ ਇਹ ਪੁਰਾਣੀ ਸ਼ਿਕਾਇਤ ਤਹਿਤ ਪਰਚਾ ਦਰਜ ਕਰਵਾਇਆ ਹੈ।
ਡਟ ਕੇ shiromani akali dal ਆਪਣੇ ਜਿਹੜੇ ਪਾਰਟੀ ਦੇ ਸੀਨੀਅਰ ਆਗੂ ਆ, ਉਹਨਾਂ ਦੇ ਨਾਲ ਡਟ ਕੇ ਖੜਾ। ਇਹ ਪੁਰਾਣਾ ਇਤਿਹਾਸ ਰਿਹਾ, ਤੋ ਅਸੀਂ ਇਸ ਗੱਲ ਦੀ ਜਿਹੜੀ ਹੈ ਪੜਚੋਲ ਵੀ ਕਰਾਂਗੇ ਕਿ ਪਰਚਾ ਕਿਉਂ ਹੋਇਆ, ਕਿਹਦੇ ਕਹਿਣ ਤੇ ਕੀਤਾ ਗਿਆ, ਪਰਚੇ ਦਾ ਆਧਾਰ ਕੀ ਹੈ, ਕੀ ਇਹ ਇਸ ਗੱਲ ਦੇ ਲਈ ਕੋਈ ਜਿਹੜੀ ਉਹ ਕੋਰਟ ਦੇ ਵਿੱਚੋਂ ਇਹਨਾਂ ਨੂੰ ਮਿਲੀ ਹੋਈ ਆ ਰਾਹਤ, ਉਸ ਗੱਲ ਨੂੰ ਲੈ ਕੇ ਕਿਉਂ ਕੀਤਾ ਗਿਆ। ਅਸੀਂ ਇਹਦੇ ਖਿਲਾਫ ਪ੍ਰਸ਼ਾਸਨ ਨੂੰ ਮਿਲਾਂਗੇ। ਦੇਖੋ, ਜਿਹੜੇ ਲੋਕਾਂ ਦੇ ਹੱਕ ਆ ਉਹਨਾਂ ਦੇ ਲਈ ਆਵਾਜ਼ ਉੱਠਦੀ ਰਹੀ ਆ, ਆਵਾਜ਼ ਉਠਾਉਣੀ ਚਾਹੀਦੀ ਆ, ਇਹ ਸਾਡਾ ਸੰਵਿਧਾਨਕ ਹੱਕ ਆ। ਕੋਈ ਵੀ ਅਸੀਂ ਆਪਣੇ ਮਨ ਦੀ ਗੱਲ ਆ ਜਿਹੜੀ ਸਰਕਾਰ ਨੂੰ ਜਗਾਉਣ ਲਈ ਕਰਨੀ ਆ, ਉਹਦੇ ਲਈ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਦੇ ਆ। ਸੋ ਪਿਛਲੇ ਦਿਨਾਂ 'ਚ 7 ਤਰੀਕ ਨੂੰ ਜਿਹੜਾ ਜਗਰਾਉਂ ਦੇ ਵਿੱਚ ਜਿਹੜਾ ਕਰੀਬ 400-450 ਏਕੜ ਜਿਹੜਾ ਉਹ ਸਰਕਾਰ land pooling ਦੇ ਵਿੱਚ ਲੈ ਰਹੀ ਆ, ਉਸ ਦੇ ਵਿੱਚ ਜਗਰਾਉਂ ਹਲਕੇ ਦੇ ਜਿਹੜੇ ਲੋਕ ਆ ਉਹ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਇਸ ਗੱਲ ਦੇ ਵਿਰੁੱਧ ਨੇ। ਤੋ ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਗਰਾਉਂ ਹਲਕੇ ਦੇ ਸਮੁੱਚੇ ਪਾਰਟੀ ਦੇ ਲੋਕਾਂ ਵੱਲੋਂ ਜਿਹੜਾ 7 ਤਰੀਕ ਨੂੰ ਧਰਨਾ ਰੱਖਿਆ ਗਿਆ, ਉਹ ਧਰਨੇ ਦੇ ਜਿਹੜੇ ਮੁੱਖ ਪ੍ਰਬੰਧਕ ਸੀ ਉਹ didar ਸਿੰਘ malak ਸੀ ਤੇ ਇਹਨਾਂ ਦੇ ਨਾਲ ਇਹਨਾਂ ਪਿੰਡਾਂ ਦੇ ਵਿੱਚੋਂ ਜਿਹੜੇ ਸੀਨੀਅਰ ਆਗੂ ਸੀ। ਸੋ ਉਦੋਂ ਵੀ ਕਾਫੀ ਦਬਾਅ ਬਣਾਇਆ ਗਿਆ ਕਿ ਇਹ ਨਾ ਹੋਵੇ, ਇਹ ਦਬਾਅ ਬਣਾਇਆ ਗਿਆ ਕਿ ਇਹ ਜਗ੍ਹਾ ਤਬਦੀਲ ਕਰ ਦਿੱਤੀ ਜਾਵੇ। ਸੋ ਇਹ ਗੱਲਾਂ ਜਿਹੜੀਆਂ ਵਾ ਸਰਕਾਰ ਨੂੰ ਝੁਕਣਾ ਪਿਆ। ਇਹ ਜਿਹੜਾ ਵੱਡੇ ਪੱਧਰ ਤੇ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਆ punjab ਭਰ ਤੋਂ ਸਾਰੀਆਂ ਪਾਰਟੀਆਂ ਦੇ ਆਗੂ ਆਏ, akali dal ਦੇ ਆਏ, congress ਦੇ ਆਏ, bjp ਦੇ ਆਏ, ਕਿਸਾਨ ਯੂਨੀਅਨ ਦੇ ਬੜੇ ਵੱਡੇ ਆਗੂ ਆਏ। ਸੋ ਇਸ ਗੱਲ ਨੂੰ ਲੈ ਕੇ ਅਸੀਂ ਦੇਖ ਰਹੇ ਹਾਂ ਕਿ didar ਸਿੰਘ ਹੁਣਾਂ ਦਾ ਆਪਦਾ ਜਿਹੜਾ ਕੋਈ ਇਲਾਕੇ ਦਾ ਆਪਦੇ ਕੋਈ ਜਿਹੜੇ ਰੀਅਲ ਐਸਟੇਟ ਨਾਲ ਸੰਬੰਧਿਤ ਕੋਈ ਮਾਮਲਾ ਵਾ ਜਿਹੜਾ ਜਿਹਦੇ ਵਿੱਚ ਸ਼ਾਮਲ ਵੀ ਨਹੀਂ ਸੀ, ਤੋ ਕੱਲ੍ਹ ਜਿਹੜੀ ਅਖਬਾਰ ਦੀ ਖਬਰ 'ਚੋਂ ਪਤਾ ਲੱਗਾ ਕਿ ਇਹਨਾਂ ਦੇ ਖਿਲਾਫ ਇੱਕ ਪਰਚਾ ਦਰਜ ਕਰ ਦਿੱਤਾ ਗਿਆ, ਜਦੋਂ ਕਿ ਇਹ ਗੱਲ ਵੀ ਸਾਹਮਣੇ ਆ ਗਈ ਆ ਕਿ ਉਸ ਮਾਮਲਾ ਜਿਹੜਾ ਵਾ ਉਹ ਪੁਰਾਣਾ ਮਾਮਲਾ, ਕੱਲ੍ਹ ਦਾ ਮਾਮਲਾ ਨਹੀਂ ਹੈਗਾ, ਦੂਜਾ ਉਹਦੇ ਤੇ ਕੋਰਟ ਵਿੱਚੋਂ ਸਟੇ ਮਿਲ ਚੁੱਕਿਆ। ਸੋ ਇਸ ਤਰ੍ਹਾਂ ਦੀਆਂ ਗੱਲਾਂ ਨਾਲ ਸਰਕਾਰ ਜਿਹੜੀ ਆ ਮਾੜੇ ਹੱਥਕੰਡੇ ਤੇ ਉਤਰੀ ਹੋਈ ਆ। ਹੁਣ ਤੁਸੀਂ ਦੇਖੋ ਕਿ akali dal ਵੱਲੋਂ 15 ਤਰੀਕ ਨੂੰ ਜਿਹੜਾ ਵੱਡਾ ਇੱਕ ਰੋਸ ਧਰਨਾ ਲੁਧਿਆਣੇ ਵਿੱਚ ਰੱਖਿਆ ਗਿਆ, ਉਸ ਦੀ ਅੱਜ ਵੱਡੇ ਪੱਧਰ ਤੇ ਤਿਆਰੀ ਵੀ ਹੋਣ ਜਾ ਰਹੀ ਆ। ਸੋ ਇਸ ਸਮੇਂ ਜਿਹੜੀ ਇਹ ਖਬਰ ਮਿਲੀ ਆ, ਕਿਉਂਕਿ didar ਸਿੰਘ ਹੋਣੀ ਅਕਾਲੀ ਲੀਡਰ ਨੇ, ਸਾਬਕਾ ਚੇਅਰਮੈਨ ਨੇ ਤੇ ਸਰਕਲ ਦੇ ਪ੍ਰਧਾਨ ਨੇ, ਜ਼ਿੰਮੇਵਾਰ ਨੇ। ਸੋ ਅਸੀਂ ਇਸ ਗੱਲ ਦੀ ਡਟ ਕੇ ਜਿਹੜੀ ਆ ਘੋਰ ਨਿੰਦਾ ਕਰਦੇ ਹਾਂ ਤੇ ਅਸੀਂ ਸਰਕਾਰ ਨੂੰ ਇਹ ਗੱਲ ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਗੱਲਾਂ ਦੇ ਨਾਲ ਇਹ ਜਿਹੜੀਆਂ ਲਹਿਰਾਂ ਦਬਾਈਆਂ ਨਹੀਂ ਜਾ ਸਕਦੀਆਂ। ਜਿਹੜਾ ਤੁਸੀਂ ਗਲਤ ਫੈਸਲਾ ਲਿਆ ਉਹ ਤੁਹਾਨੂੰ ਵਾਪਸ ਲੈਣਾ ਹੀ ਪੈਣਾ ਹਰ ਹਾਲਤ ਦੇ ਵਿੱਚ। ਸੋ ਅਸੀਂ ਚਾਹਾਂਗੇ ਕਿ ਸਰਕਾਰ ਦਾ ਜਿਹੜਾ ਤੰਤਰ ਆ, ਜਿਹੜੇ ਅਫਸਰਸ਼ਾਹੀ ਆ, ਉਹ ਇਹਨਾਂ ਗੱਲਾਂ ਦੇ ਲਈ ਸਰਕਾਰ ਦਾ ਹੱਥ ਟੋਕਾ ਨਾ ਬਣਨ, ਗਲਤ ਜਿਹੜੀ ਆ ਕਾਰਵਾਈ ਆ ਉਸ ਦਾ ਸਹਿਯੋਗ ਤੇ ਸਮਰਥਨ ਨਾ ਦੇਣ।
ਉਧਰ ਦੇਖੋ, ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਆਗੂ ਪਿੰਡ malak ਪੋਨਾ ਤੇ ਅਲੀਗੜ੍ਹ ਨਾਲ ਸੰਬੰਧਿਤ ਜਿਹੜੇ ਆਗੂ ਪ੍ਰਤਾਪ ਸਿੰਘ ਬਾਜਵਾ ਨੂੰ ਮਿਲੇ ਤਾਂ ਵਿਰੋਧੀ ਧਿਰ ਦੇ ਨੇਤਾ ਨੇ ਉਹਨਾਂ ਨੂੰ ਕੀ ਭਰੋਸਾ ਦਿਵਾਇਆ।
ਤੁਸੀਂ ਆਏ ਜਗਰਾਉਂ?
ਹਾਂਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਚਾਰਾਂ ਪਿੰਡਾਂ ਦਾ ਜੀ।
ਕਿਹੜੇ ਪਿੰਡ ਦਾ? ਜਗਰਾਉਂ ਪੱਤੀ malak ਤੇ malak ਦਾ ਗ੍ਰਾਮ ਪੰਚਾਇਤ ਜਗਰਾਉਂ ਪੱਤੀ malak ਦੀ ਪੰਚਾਇਤ ਜਗਰਾਉਂ ਪੱਤੀ ਇੱਕੋ ਹੀ ਜਗਰਾਉਂ ਪੱਤੀ malak ਇੱਕ ਹੀ ਆਈ ਆ, ਮਤੇ ਤਿੰਨਾਂ ਦੇ ਆ।
ਚਾਰਾਂ ਬਾਕੀ ਪਿੰਡ ਕਿਹੜੇ ਨੇ?
ਪੋਨੇ ਦਾ ਪੋਨਾ।
ਇਹ ਤੁਸੀਂ ਮੀਟਿੰਗ ਕੀਤੀ ਸੀ ਉਹ ਲੁਧਿਆਣੇ ਨੂੰ?
ਹਾਂਜੀ।
ਹਾਂਜੀ। ਅੱਛਾ, ਪਿੰਡ ਚ ਪੈਲੀ ਨਾ ਆਪਾਂ ਦੇਣੀ ਹੈ ਤੇ ਨਾ ਜਾਣ ਦੇਣੀ। ਠੀਕ ਹੈ।